ਗੁਰੂ ਮਹਾਰਾਜ ਦੇ ਦਰਸ਼ਨਾਂ ਦੇ ਲਈ ਰਸਤਾ ਨੂੰ ਰਸਤੇ ਨੂੰ ਸਾਫ਼ ਕਰਦੇ ਹੋਏ, ਰਸਤੇ ਦੇ ਉੱਤੋਂ ਬਰਫ਼ ਹਟਾ ਕੇ ਰਸਤੇ ਦੇ ਪੋਡੇ ਬਣਾਉਂਦੇ ਹੋਏ। ਯਾਤਰਾ ਬਹੁਤ ਸੁਖਮਈ ਆ, ਬਹੁਤ ਆਸਾਨ ਆ, ਪਰ ਤਰੀਕੇ ਦੇ ਨਾਲ, ਕਾਹਲ ਨਹੀਂ ਕਰਨੀ, ਪਿਆਰ ਨਾਲ ਚੱਲਣਾ ਤੇ ਉਹਦਾ ਸਿਮਰਨ ਕਰਦੇ ਚੱਲਣਾ ਨਾ। ਗਲੂਕੋਜ਼ ਲੈ ਕੇ ਚੱਲੂਗੇ ਤਾਂ ਤੁਹਾਨੂੰ ਥਕਾਵਟ ਨਹੀਂ ਹੋਊਗੀ ਤੇ ਜਿਹੜਾ ਮੁਸ਼ਕਪੂਰ ਆ, ਮੁਸ਼ਕਪੂਰ ਦੇ ਨਾਲ ਤੁਹਾਨੂੰ ਸਾਹ ਨਹੀਂ ਚੜੂਗਾ। ਚਲੋ ਠੀਕ ਆ, ਖੁਸ਼ਖਬਰੀ ਦੀ ਗੱਲ ਆ ਜੀ ਸਾਰੀਆਂ ਸੰਗਤਾਂ ਲਈ, ਬਰਫ਼ ਅੱਗੇ ਨਾਲੋਂ ਥੋੜੀ ਘੱਟ ਹੈਗੀ ਆ ਤੇ ਯਾਤਰਾ ਬੜੀ ਸੁਖਮਈ ਆ, ਬੜੇ ਆਰਾਮ ਦੇ ਨਾਲ ਆਪਾਂ ਯਾਤਰਾ ਕਰ ਸਕਦੇ ਆ। ਤੇ ਇਹ ਹੈਗੀਆਂ ਗਿਆਰਾਂ ਸੌ ਇਕਵੰਜਾ ਪੌੜੀਆਂ ਤੇ ਇਹ ਜਿਹੜਾ ਰਸਤਾ ਆ, ਇਹ ਹੈਗਾ ਪਲੇਨ ਰਸਤਾ। ਇੱਧਰ ਦੀ ਪੈਂਦਾ ਦੋ ਕਿਲੋਮੀਟਰ ਤੇ ਇੱਧਰ ਦੀ ਪੈਂਦਾ ਇੱਕ ਕਿਲੋਮੀਟਰ।
ਜੀ ਸਾਹਿਬ ਤਹਾਂ ਤਹਾਂ ਰਸ਼ੀਆ ਰਿਆਇਤ ਦੇਗ ਤੇ ਕਤਹਿ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੀ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ। ਸਵੇਰਾ ਹੋ ਗਿਆ ਜੀ ਤੇ ਜਲ ਪਾਣੀ ਛਕ ਲਿਆ ਆ, ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਆਪਾਂ ਤਿਆਰੀ ਖਿੱਚਤੀ ਆ ਜੀ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਨੂੰ। ਤੇ ਇਹ ਜਿਹੜੇ ਘੋੜੇ ਆ ਗੁਰਦੁਆਰਾ ਸਾਹਿਬ ਖੜੇ ਆ ਤੇ ਇਹ ਜਿਹੜਾ ਸਮਾਨ ਲੈ ਕੇ ਜਾ ਰਹੇ ਆ ਨਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ, ਇਹ ਉਹ ਸਮਾਨ ਸਾਰਾ ਇੱਥੇ ਪੈਕ ਕੀਤਾ ਪਿਆ ਤੇ ਘੋੜਿਆਂ ਦੇ ਉੱਤੇ ਇਹ ਸਾਰਾ ਜਾ ਰਿਹਾ ਹੈ ਜੀ। ਤਕਰੀਬਨ ਜਿੱਥੇ ਬਰਫ਼ ਸ਼ੁਰੂ ਹੁੰਦੀ ਆ ਉੱਥੇ ਪਹੁੰਚ ਚੱਲੇ ਆ ਤੇ ਜਿਹੜੀ ਧੁੱਪ ਆ ਨਾ ਬਰਫ਼ ਦੇ ਨਾਲ ਅੱਖਾਂ ਤੇ ਬਹੁਤ ਅਸਰ ਪਾਉਂਦੀ ਹੈ। ਇਸ ਕਰਕੇ ਤੋਂ ਬਰਫ਼ ਦੇ ਵਿੱਚ ਜਦੋਂ ਜਾਂਦੇ ਆ ਤਾਂ ਕਾਲੀਆਂ ਐਨਕਾਂ ਲਗਾ ਲਓ, ਉਹਦੇ ਨਾਲ ਅੱਖਾਂ ਨੂੰ ਰਿਲੀਫ ਮਿਲਦਾ ਨਾ। ਅੱਖਾਂ ਦੇ ਵਿੱਚ ਜਿਹੜੀ ਹੈ ਰਿਫਲੈਕਟ ਹੋ ਕੇ ਬਰਫ਼ ਤੋਂ ਅੱਖਾਂ 'ਚ ਰੋਸ਼ਨੀ ਨਹੀਂ ਪੈਂਦੀ ਸੂਰਜ ਦੀ ਨਾ। ਗੋਬਿੰਦ ਧਾਮ ਤੋਂ ਚਲਦੇ ਚਲਦੇ ਜੀ ਹੇਮਕੁੰਟ ਸਾਹਿਬ ਜੀ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਇੱਥੋਂ ਰਹਿ ਗਿਆ ਕੋਈ ਤਿੰਨ ਕਿਲੋਮੀਟਰ ਜੀ। ਤੇ ਉਹ ਪਹਾੜ ਦੇ ਉੱਪਰ ਜਾਣਾ ਸਿੱਧੇ ਉਹ ਪਹਾੜ ਦੇ ਉੱਪਰ ਨਾ। ਤੇ ਪਿਛਲੀ ਵਾਰੀ ਬਰਫ਼ ਜਿਹੜੀ ਸੀ ਇੱਥੇ ਤੱਕ ਸੀਗੀ ਤਕਰੀਬਨ, ਤੇ ਐਤਕੀ ਬਰਫ਼ ਘੱਟ ਆ ਪਿਛਲੀ ਵਾਰ ਨਾਲੋਂ ਨਾ। ਤੇ ਬਾਕੀ ਆਪਾਂ ਜਾ ਕੇ ਦੇਖਦੇ ਆ। ਤੇ ਆਜੋ ਜਲਦੀ ਜਲਦੀ ਤਿਆਰੀਆਂ ਖਿੱਚ ਲਓ, ਪੱਚੀ ਤਰੀਕ ਨੂੰ ਕਪਾੜ ਖੁੱਲਣੇ ਆ। ਹਾਂਜੀ, ਤੇ ਆਹ ਕੁਛ ਵਿਊ ਆ ਜੀ ਇੱਥੇ ਦਾ, ਕੀ ਬਾਤ ਹੈ। ਰਾਹ 'ਚ ਜਿਹੜੇ ਸਾਈਡ ਦੇ ਉੱਤੇ ਇਹ ਪਾਈਪ ਲਾਏ ਹੁੰਦੇ ਆ, ਇਹ ਵੀ ਟੁੱਟ ਜਾਂਦੇ ਆ, ਡਿੱਗ ਜਾਂਦੇ, ਇਹ ਵੀ ਦੁਬਾਰਾ ਇਹਦਾ ਵੀ ਕੰਮ ਰਿਪੇਅਰ ਦਾ ਚੱਲ ਰਿਹਾ ਆ। ਤੇ ਇਹ ਵੀ ਤਕਰੀਬਨ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ, ਪੱਚੀ ਮਈ ਤੋਂ ਪਹਿਲਾਂ ਪਹਿਲਾਂ ਇਹ ਕੰਪਲੀਟ ਹੋ ਜਾਣਾ ਸਾਰਾ। ਵਿੱਚ ਮਿਲ ਗਿਆ ਜੀ ਕੰਡੀ ਵਾਲਾ, ਪਿੱਠੂ ਵਾਲਾ। ਤੇ ਪਿੱਠੂ ਜਿਹੜਾ ਉਹ ਲੈ ਕੇ ਆਉਂਦੇ ਆ ਤੁਸੀਂ ਗੋਬਿੰਦ ਧਾਮ ਤੋਂ ਆਉਂਦੇ ਲੈ ਕੇ, गोविंद धाम से लेकर आते हो हेमकुंड साहिब तक?
हाँ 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 सर।
कितने पैसे लेते हो?
वहाँ से बुकिंग होता है सर, बैग का, बच्चे का।
बैग का और बच्चे का ना।
हाँ,
और क्या रेट होता है फिर भी एक गेड़े का?
उसमें यूनियन रेट का दस हजार है, बच्चे का तीन दिन का।
किधर?
बैग का बैग का भी वही है यूनियन रेट।
हाँ जी।
तीन दिन नीचे गोविंद घाट तक का बस।
गोविंद घाट तक का।
हाँ, हेमकुंड से गोविंद घाट।
यार, अगर किसी ने यहाँ से आना हो, जैसे गोविंद धाम है, तो वह यहाँ से हेमकुंड साहिब का कितना है?
हाँ हाँ जी। पाँच हजार अप डाउन का।
पाँच हजार अप डाउन का।
हाँ जी।
ये फिक्स रेट है आपके?
फिक्स रेट है जी।
जी, ठीक है जी।
ठीक है।
ਤੇ ਇਹ ਹੈ ਜੀ ਕਾਂਡੀ ਵਾਲੇ ਦਾ ਰੇਟ। ਤੇ ਕਿਤਨਾ ਵਜਨ ਉਠਾ ਲੈਤੇ ਹੋ?
हम नब्बे किलो बराबर।
ਨੱਬੇ ਕਿਲੋ ਦੇ ਲਾਗੇ ਛਾਗੇ ਇਹ ਵਜਨ ਉਠਾ ਲੈਂਦੇ ਆ ਜੀ। ਤੁਰਨਾ ਪੈਦਲ ਸਮਾਨ ਤੋਂ ਬਿਨਾਂ ਹੀ ਬਹੁਤ ਔਖਾ ਆ, ਪਰ ਇਹ ਨੱਬੇ ਕਿਲੋ ਲੈ ਕੇ ਵਜਨ ਉਠਾ ਕੇ ਲੈ ਕੇ ਆਉਂਦੇ ਆ। ਦੇਖੋ, ਅਹ ਮਿਹਨਤ ਆ ਇਹਨਾਂ ਤੋਂ ਬਿਨਾਂ। ਫਿਰ ਜਦੋਂ ਪਿਛਲੀ ਵਾਰੀ ਇਸ ਜਗ੍ਹਾ ਦੇ ਉੱਤੇ ਨਾ ਬਰਫ਼ ਕਾਫੀ ਸੀਗੀ, ਪਿਛਲੀ ਦਫਾ ਨੀਚੇ ਤੱਕ ਬਰਫ਼ ਸੀ, ਤਾਂ ਉਸ ਵੇਲੇ ਘੋੜੇ ਅੱਗੇ ਬਰਫ਼ 'ਚ ਨਹੀਂ ਜਾਂਦੇ ਸੀਗੇ, ਤੇ ਉਸ ਵੇਲੇ ਫਿਰ ਇਹ ਜਿਹੜੇ ਪਿੱਠੂ ਵਾਲੇ ਸੀ, ਇਹ ਲੈ ਕੇ ਜਾਂਦੇ ਸੀਗੇ ਪਿੱਠੂਆਂ ਦੇ ਵਿੱਚ ਨਾ। ਯੈਸ, ਤੇ ਮਿਹਨਤ ਆ ਇਹਨਾਂ ਦੀ ਵੀ, ਇਹਨਾਂ ਦੀ ਵੀ ਰੋਜੀ ਰੋਟੀ ਯਾਤਰਾ ਤੇ ਚੱਲਦੀ ਆ। ਸੰਗਤਾਂ ਆ ਰਹੀਆਂ, ਦਰਸ਼ਨ ਮੇਲੇ ਕਰ ਆਈਆਂ।
ਹਾਂਜੀ
ਹਾਂਜੀ ਹਾਂਜੀ।
ਤੇ ਕਦੋਂ ਗਏ ਸੀਗੇ?
ਅਸੀਂ ਜੀ ਅਠਾਰਾਂ ਤਰੀਕ ਨੂੰ ਗਏ ਸੀਗੇ।
ਅੱਛਾ ਜੀ, ਅਠਾਰਾਂ ਨੂੰ ਜਿਹੜੀ ਸੇਵਾ ਲਈ ਗਏ ਸੀਗੇ।
ਹਾਂਜੀ। ਸੇਵਾ ਵਾਲੇ ਗਏ ਸੀ।
ਹਾਂਜੀ ਹਾਂਜੀ ਮੇਨ ਦਰਬਾਰ ਦੇ ਬੈਕ ਸਾਈਡ ਦਾ ਕੰਮ ਸੀ।
ਹਾਂਜੀ।
ਮੇਨ ਦਰਬਾਰ ਦੇ ਵਿੱਚ ਬੈਕ ਸਾਈਡ ਦਾ ਕੰਮ ਸੀ, ਉਹ ਲੱਕੜ ਦੀ ਸਾਰੀ ਡੈਕੋਰੇਸ਼ਨ ਕੀਤੀ ਹੋਈ
ਡੈਕੋਰੇਸ਼ਨ ਕੀਤੀ।
ਅੱਛਾ, ਲੱਕੜ ਦਾ ਕੰਮ ਕਰਦੇ, ਹਰ
ਸਾਰੀ।
ਹਾਂਜੀ ਹਾਂਜੀ।
ਸਾਲ ਆਉਂਦੇ ਆ?
ਅਹ ਨਹੀਂ ਆਏ- ਆਏ ਤਾਂ ਅੱਗੇ ਵੀ ਨਹੀਂ, ਪਰ ਅਹ ਅੱਗੇ ਤਾਂ ਸੇਵਾ ਲਈ ਆਏ, ਪਰ ਹੋਈ ਨਹੀਂ ਸੀ।
ਨਹੀਂ, ਪਹਿਲੀ ਵਾਰੀ ਮੈਂ ਮੈਂ ਹਾਂਜੀ।
ਅੱਛਾ ਜੀ।
ਤੇ ਤੇਰਾਂ ਚ ਆਏ ਸੀਗੇ।
ਤੇਰਾਂ ਚ ਆਏ ਸੀਗੇ ਨਾ।
ਉਸ ਤੋਂ ਬਾਅਦ ਹੁਣ ਸੇਵਾ ਮਿਲੀ ਹੈ, ਹੁਣ
ਚਲੋ, ਕਿਰਪਾ
ਆਹ ਚੀਜ਼ ਬਣਾ ਕੇ ਆਏ
ਕਰ ਆਏ ਹਾਂ ਜੀ।
ਸੱਚੇ ਪਾਤਸ਼ਾਹ ਦੀ।
ਹਾਂਜੀ।
ਵੈਰੀ ਗੁੱਡ, ਵੈਰੀ ਗੁੱਡ। ਤੇ ਆਹ ਚੀਜ਼ ਬਾਕੀ ਜਾ ਕੇ ਦਿਖਾਵਾਂਗੇ ਜੀ ਸਾਰਾ ਕੁਝ।
ਹਾਂਜੀ ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਭਾਜੀ?
ਆਹ ਛੋਟੀ ਵਿਊ ਲੈ ਲਓ। ਹਾਂਜੀ ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ? ਨਹੀਂ, ਆਪਾਂ ਉੱਥੇ ਜਾ ਕੇ ਦਿਖਾਵਾਂਗੇ ਨਾ ਸਾਰੀ।
ਤੇ
ਕਿਹੜੀ ਜਗ੍ਹਾ ਤੋਂ?
ਕਪੂਰਥਲਾ।
ਅਸੀਂ ਕਪੂਰਥਲਾ ਜ਼ਿਲ੍ਹਾ ਜੀ।
ਕਪੂਰਥਲਾ ਏਰੀਆ ਜੀ ਆਪਣਾ।
ਕਪੂਰਥਲਾ।
ਹਾਂਜੀ।
ਤੇ ਤਾਂ ਗੁਆਂਢੀ ਆ ਸਾਡੇ। ਮੈਂ ਭੋਗਪੁਰ ਤੋਂ।
ਅੱਛਾ, ਤੁਸੀਂ ਠੀਕ ਠੀਕ।
ਮੇਰਾ ਪਿੰਡ ਨਡਾਲਾ।
ਲੈ ਫਿਰ ਤਾਂ ਕੋਈ ਹੋਰ ਗੁਆਂਢੀ ਆ ਸਾਡਾ, ਬਰਾਮ ਪਿੰਡ ਆ ਮੇਰਾ।
ਪਟਨੂਰੇ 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 ਚਾਚੇ ਰਹਿੰਦੇ ਮੇਰੇ।
ਅੱਛਾ ਅੱਛਾ ਅੱਛਾ, ਵੈਰੀ ਗੁੱਡ, ਬਹੁਤ ਵਧੀਆ। ਭਾਗ ਵਾਲੇ ਆ ਯਾਰ ਜਿਹੜੇ ਗੁਰੂ ਮਹਾਰਾਜ ਦੇ।
ਕਰਮਾਂ ਨਾਲ ਹੀ ਜੀ।
ਹਾਂਜੀ
ਜੀ ਜੀ, ਬਿਲਕੁਲ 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 ਭਾਜੀ। ਤੇ ਚਲੋ ਮੈਂ ਜੀ ਜੀ ਕਰਮਾਂ ਨਾਲ ਮਿਲਦੇ, ਇਹ ਗੱਲ ਸੱਚੀ ਆ ਭਾਜੀ।
ਤੇ ਬਾਕੀ ਸੇਵਾ ਕਰਨ ਵਾਲੇ ਤੇ ਬਹੁਤ ਆਉਂਦੇ ਨੇ, ਪਰ ਕਰਮਾਂ ਨਾਲ ਹੀ ਮਿਲਦਾ ਸਾਰਾ ਕੁਝ। ਹਾਂਜੀ ਹਾਂਜੀ।
ਬਹੁਤ ਸੰਗਤ ਸੇਵਾ ਲਈ ਆ ਰਹੀ ਆ, ਪਰ ਇਹ ਜਿਹੜੇ ਗੁਰੂ ਮਹਾਰਾਜ ਨੇ ਜਿਨ੍ਹਾਂ ਨੂੰ ਅਹ, ਬਖਸ਼ਿਸ਼ਾਂ ਦੇਣੀਆਂ, ਉਹ ਵਿਰਲੇ ਹੀ ਆ।
ਹਾਂਜੀ ਹਾਂਜੀ। ਕਿਉਂਕਿ ਅਸੀਂ ਪਿਛਲੇ ਪਹਿਲਾਂ ਵੀ ਦੋ ਵਾਰੀ ਆਏ ਹਾਂ ਸੇਵਾ ਲਈ, ਪਰ ਹੋਈ ਨਹੀਂ ਸਾਡੇ ਕੋਲ।
ਅੱਛਾ ਜੀ।
ਪਰ ਐਤਕੀ ਵੀ ਆਏ ਹਾਂ, ਪਰ ਯਕੀਨ ਦੇ ਸਿਰ ਤੇ ਤੁਰੇ ਆਏ ਹਾਂ, ਪਰ ਹੋ ਗਈ ਜੀ ਸੇਵਾ ਵੀ।
ਜੀ ਜੀ ਇਹ ਉਹੀ ਬੁਲਾਉਂਦਾ ਮਹਾਰਾਜ।
ਹਾਂਜੀ, ਬਿਲਕੁਲ ਜੀ।
ਮੈਂ ਦੱਸਿਆ ਵੀ ਕੋਈ ਵਿਚਾਰ ਨਹੀਂ ਸੀ ਸਾਡਾ ਆਉਣ ਦਾ, ਨਹੀਂ ਤਾਂ ਹਰ ਸਾਲ ਆਈਦਾ ਆ।
ਹਾਂਜੀ
ਮੈਂ ਰਿਸ਼ੀਕੇਸ਼ ਤੱਕ ਆਇਆ ਸੀ, ਮੈਂ ਕਿਹਾ ਜੇ ਪੱਚੀ ਨੂੰ ਕਪਾਟ ਖੁੱਲਣੇ ਆ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਪਰ ਗੁਰੂ ਮਹਾਰਾਜ ਦੀ ਐਸੀ ਮੌਜ। ਤੇ ਮੈਂ ਕਿਹਾ ਜੀ ਥੱਲੋਂ ਗੋਬਿੰਦ ਘਾਟ ਤੋਂ ਨਾ
ਠੀਕ ਹੈ ਜੀ।
ਹਾਂਜੀ
ਦਰਸ਼ਨ ਕਰਕੇ ਚੱਲ ਜਾਣਾ, ਗਾਂਹ ਆਉਣ ਨਹੀਂ ਦੇਣਾ, ਪਰ ਨਹੀਂ, ਉਹ ਆਵੇ ਸੱਦ ਲੈਂਦਾ ਨਾ।
ਹਾਂ ਹਾਂ, ਠੀਕ ਠੀਕ। ਨਹੀਂ ਨਹੀਂ, ਉਹ ਸੱਦਣ ਵਾਲਾ ਆਪੇ ਸੱਦ ਲੈਣਾ ਜੀ। ਹਾਂਜੀ ਹਾਂਜੀ।
ਠੀਕ ਆ, ਮਿਲਦੇ ਆ ਵੀਰਾ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਰਸਤੇ ਦੇ ਉੱਤੇ ਟੋਟਲ ਬਰਫ਼ ਹੋ ਗਈ ਆ, ਉਹ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਫੁੱਟ ਬਰਫ਼ ਦੀ ਤਹਿ ਆ, ਉਹਦੇ ਉੱਤੋਂ ਦੀ ਹੁਣ ਜਾਣਾ ਆ। ਤੇ ਬਹੁਤ ਹੀ ਅਲੌਕਿਕ ਨਜ਼ਾਰਾ ਆ। ਔਰ ਬੀ ਕੇਅਰਫੁਲ ਇਸ ਜਗ੍ਹਾ ਤੋਂ ਉੱਤੋਂ ਨਾ, ਜਿੱਦਾਂ ਅਹ ਇਹ ਜਿਹੜੀ ਬਰਫ਼ ਆ ਨਾ, ਸਲਿੱਪ ਬਹੁਤ ਕਰਦੀ ਆ ਇੱਥੋਂ। ਅਹ ਹਜੇ ਇਹ ਤਾਜੀ ਤਾਜੀ ਲੱਗ ਰਹੀ ਹੈ, ਜਿੱਦਾਂ ਤਾਜੀ ਤਾਂ ਨਹੀਂ ਹੈਗੀ ਪਰ ਇਹਦੇ ਉੱਤੇ ਜ਼ਿਆਦਾ ਚੱਲੇ ਨਹੀਂ ਹੈਗੇ। ਜਦੋਂ ਇਹ ਬਲੈਕ ਆਈਜ਼ ਵਿੱਚ ਬਦਲ ਜਾਂਦੀ, ਤਬਦੀਲ ਹੋ ਜਾਂਦੀ ਆ, ਉਸ ਵੇਲੇ ਇਹ ਬਹੁਤ ਖਤਰਨਾਕ ਹੋ ਜਾਂਦੀ ਆ। ਫਿਰ ਇੱਥੇ ਪੈਰ ਰੱਖਣਾ, ਤੁਰਨਾ ਬੜਾ ਔਖਾ ਹੋ ਜਾਂਦਾ ਹੈ ਨਾ। ਤੇ ਇਹ ਫੌਜੀ ਭਰਾ ਜਿਹੜੇ ਸਾਡੇ ਫੌਜੀ ਜਵਾਨ ਆ, ਉਹਨਾਂ ਦੀ ਬਦੌਲਤ ਪੋਸੀਬਲ ਹੁੰਦਾ ਜੀ ਇਹ ਜਿਹੜਾ ਰਸਤਾ, ਉਹ ਉਹੀ ਤਿਆਰ ਕਰਦੇ ਆ ਜੀ। ਔਰ ਪੱਚੀ ਤਰੀਕ ਤੱਕ ਇਹ ਹੋਰ ਪੱਧਰਾ ਕਰੀ ਜਾਣਾ ਇਹਨਾਂ ਨੇ ਰਸਤਾ ਨਾ। ਤੇ ਥੋੜੀ ਥੋੜੀ ਬਰਫ਼ ਤਾਂ ਹੁੰਦੀ ਆ, ਪਰ ਮਹੀਨੇ ਦੇ ਵਿੱਚ ਵਿੱਚ ਇਹ ਬਰਫ਼ ਹੌਲੀ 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 ਨਾ ਇਹ ਸਾਰੀ ਖੁਰ ਜਾਂਦੀ ਆ। ਹਾਂਜੀ ਸੰਗਤ ਜੀ, ਤੇ ਸੰਗਤ ਦੇ ਲਾਂਘੇ ਦੇ ਲਈ, ਗੁਰੂ ਮਹਾਰਾਜ ਦੇ ਦਰਸ਼ਨਾਂ ਦੇ ਲਈ ਰਸਤਾ ਨੂੰ ਰਸਤੇ ਨੂੰ ਸਾਫ਼ ਕਰਦੇ ਹੋਏ, ਰਸਤੇ ਦੇ ਉੱਤੋਂ ਬਰਫ਼ ਹਟਾ ਕੇ ਰਸਤੇ ਦੇ ਪੌਡੇ ਬਣਾਉਂਦੇ ਹੋਏ ਇਹ ਆਪਣੇ ਭਰਾ। ਸਤਿ ਸ਼੍ਰੀ ਅਕਾਲ, ਕੀ ਹਾਲ ਆ ਮੇਰਾ ਭਰਾ, ਠੀਕ ਹੋ? ਵਾਹ ਜੀ ਵਾਹ। ਤੇ ਇਹ ਰਾਹ ਦੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਜਾਣ ਲਈ ਜਿਹੜਾ ਰਸਤੇ ਦੇ ਉੱਤੇ ਅੱਠ ਅੱਠ ਦਸ ਦਸ ਫੁੱਟ ਬਰਫ਼ ਹੁੰਦੀ, ਉਹਨੂੰ ਉਠਾ ਕੇ ਤੇ ਰਸਤਾ ਪੱਧਰਾ ਕਰਦੇ ਪਏ ਆ ਜਵਾਨ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਭਾਜੀ?
ਸਤਿ ਸ਼੍ਰੀ ਅਕਾਲ जी, ठीक है जी, ठीक है जी।
ਠੀਕ ਹੋ? कितने दिन हो गए ये बर्फ को हटाते?
ये हो गए कम से कम बीस बाईस दिन।
बीस बाईस दिन।
जी हाँ, यहाँ पे तो कम से कम बारह तेरह फुट की है।
कितनी कितनी बर्फ थी भाजी? बारह तेरह फुट थी ना?
जी, अभी तो थोड़ा पिघल गई है, तो अभी भी अभी बाकी है अभी।
जी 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 अभी बाकी है ना?
जी।
पच्चीस तारीख तक काफी हद तक हो जाएगा, ठीक है ना?
हाँ जी, हाँ जी, हाँ जी, ठीक।
ठीक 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 ठीक।
हम पच्चीस तारीख तक रेडी करने के लिए तैयारी है, तो इसी पे लगे हैं हम।
जी जी भाजी, जी भाजी।
जी।
ते आपके कोई रेजिमेंट से हो?
नहीं, हम सिविलियन से हैं।
सिविलियन से है।
जी जी जी, हम ही आते हैं।
हर साल आप ही आते हो? ਚਲੋ ਬਹੁਤ ਵਧੀਆ।
जी।
ਜੀ ਜੀ ਜੀ। ਹਾਂਜੀ ਵੀਰੇ, ਕੀ ਹਾਲ ਹੈ? ਠੀਕ ਹੋ? ਤੇ ਤੁਹਾਡੀ ਜਿਹੜੀ ਸੇਵਾ ਆ ਨਾ, ਇਹ ਵੀ ਭਾਗਾਂ ਨਾਲ ਮਿਲਦੀ ਆ, ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਹਰ ਸਾਲ ਆਈਦਾ ਆ, ਪਰ ਪਿਛਲੇ ਸਾਲ ਬੜਾ ਔਖਾ ਹੋ ਗਿਆ ਸੀ ਭਾਜੀ, ਤੁਸੀਂ ਵੀ ਸ਼ਾਇਦ ਦੇਖਿਆ ਹੋਣਾ, ਜਦੋਂ ਪੈਦਲ ਚੱਲਦੇ ਸੀ ਨਾ, ਪਕੜ ਪਕੜ ਕੇ ਨਿਕਾਲਦੇ ਤੇ ਜਦ ਬਲੈਕ ਆਈਸ ਹੋ ਗਈ ਸੀ ਨਾ। ਹਾਂਜੀ,
तो पिछले साल से अभी इस साल थोड़ा बर्फ़ की जो है जो थोड़ा कमी है, मतलब पिछले साल जितना ज़्यादा इतना नहीं है, अभी थोड़ा कम है।
ਅੱਛਾ ਜੀ, ਜ਼ਿਆਦਾ ਨਹੀਂ ਹੈ, ਕਮ ਹੈ। ਈਜ਼ੀ, ਇਸ ਵਾਰ ਯਾਤਰਾ ਥੋੜੀ ਈਜ਼ੀ ਹੋ ਜਾਏਗੀ ਨਾ, ਹੈ ਨਾ?
इजी हो जाएंगे, आराम से आ सकते हैं, जा सकते हैं, इतना प्रॉब्लम नहीं आएगी यात्रियों के लिए।
ਆਰਾਮ ਸੇ ਆ ਜਾਣੇ, ਇਤਨਾ ਪ੍ਰੋਬਲਮ ਨਹੀਂ ਆ ਜਾਣਾ।
जी जी
ਚਲੋ ਠੀਕ ਆ, ਖੁਸ਼ਖਬਰੀ ਦੀ ਗੱਲ ਆ ਜੀ, ਸਾਰੀਆਂ ਸੰਗਤਾਂ ਲਈ ਬਰਫ਼ ਅੱਗੇ ਨਾਲੋਂ ਥੋੜੀ ਘੱਟ ਹੈਗੀ ਆ ਤੇ ਯਾਤਰਾ ਬੜੀ ਸੁਖਮਈ ਆ, ਬੜੇ ਆਰਾਮ ਦੇ ਨਾਲ ਆਪਾਂ ਯਾਤਰਾ ਕਰ ਸਕਦੇ ਆ। ਤੇ ਬਾਕੀ ਇਹ ਭਰਾ ਸਾਡੇ ਸੇਵਾ ਦੇ ਵਿੱਚ ਹਰ ਵੇਲੇ ਇਹ ਰਹਿੰਦੇ ਆ ਤੇ ਹਰ ਵੇਲੇ ਇਹ ਰੋਡ ਨੂੰ ਜਿਹੜੀ ਬਰਫ਼ ਆਉਂਦੀ ਹੈ ਪੱਧਰਾ ਕਰਦੇ ਰਹਿੰਦੇ ਆ ਨਾ।
जी हाँ जी, हाँ जी हाँ जी, हाँ जी, thank you sir.
Thank you brother. ਕੀ ਨਾਮ ਤੁਹਾਡਾ ਭਾਜੀ?
मेरा बॉबी फून सर, फ्रॉम नेपाल से हैं। जी जी, thank you sir, thank you.
ਨੇਪਾਲ ਸੇ ਹੈ ਨਾ, ਕੀ ਬਾਤ ਹੈ। Thank you ਭਾਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਸਿੰਘ ਸਾਹਿਬ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਹਿਬ ਭਾਈ ਫਤਿਹ ਫਤਿਹ ਖਾਲਸਾ ਜੀ, ਆਜੋ ਨੀਚੇ ਆਜੋ ਇੱਕ ਸਟੈਪ।
ਸਾਡੀ ਸੇ- ਸਾਡੀ ਫੁੱਲਾਂ ਦੀ ਸੇਵਾ ਚੱਲ ਰਹੀ ਹੈ ਉੱਤੇ।
ਅੱਛਾ ਜੀ,
ਸਾਡੇ ਵੀਰ ਨੂੰ ਇੱਕ ਨੂੰ ਦਿੱਕਤ ਹੋ ਗਈ ਸੀ, ਆਕਸੀਜਨ ਲੈਣ ਦੀ ਦਿੱਕਤ ਹੋ ਰਹੀ ਸੀ ਉਹਨੂੰ, ਤੇ ਉਹਦੇ ਕਰਕੇ ਉਸ ਵੀਰ ਨੂੰ ਅਸੀਂ ਥੱਲੇ ਛੱਡਣ ਜਾ ਰਹੇ ਹਾਂ।
ਅੱਛਾ ਭਾਜੀ,
ਬਾਕੀ ਸਾਡੀ ਸੰਗਤ ਸਾਰੀ ਉੱਤੇ ਹੀ ਹੈ, ਸੇਵਾ ਚੱਲ ਰਹੀ ਹੈ ਬਹੁਤ ਵਧੀਆ, ਵੈਸੇ ਠੀਕ ਨੇ ਬਾਬਾ ਜੀ, ਮਿਹਰਾਂ ਕਰ ਰਹੇ ਨੇ, ਕੋਈ ਦਿੱਕਤ ਨਹੀਂ।
ਵੈਸੇ ਠੀਕ ਆ ਬਾਬਾ? ਅੱਛਾ ਜੀ, ਜੀ ਜੀ। ਹਾਂਜੀ, ਵਾਹਿਗੁਰੂ।
ਵਾਹਿਗੁਰੂ।
पच्चीस तारीख के गुरुद्वारा चालू होना है, इसीलिए आने वाले यात्रियों के लिए थोड़ा कष्ट ज्यादा ना हो, इसीलिए हम इसमें लगे हुए हैं सर।
ਹਾਂ ਹਾਂ, ਗੁਰਦੁਆਰਾ ਸਾਹਿਬ, ਬਿਲਕੁਲ ਬਿਲਕੁਲ। ਜੀ ਜੀ ਜੀ, ਕੀ ਬਾਤ ਹੈ। Thank you, thank you ਭਰਾ, thank you.
हाँ Sir, आहो जी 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 ओ
ਇਹ ਤੁਹਾਡੀ ਬਦੌਲਤ ਆ, ਤੁਸੀਂ ਹਰ ਵਾਰ ਸੇਵਾ ਕਰਦੇ ਆ। ਸਾਡੇ ਫੌਜੀ ਭਰਾ, ਫੌਜੀ ਵੀਰ, ਤੇ ਤੁਸੀਂ ਹਰ ਸਾਲ ਆਉਂਦੇ ਤੁਸੀਂ?
हाँ, हर साल आते हैं जी, जब मौका मिलता है तो हम सेवा करने के मौका सेवा देते हैं।
ਅੱਛਾ ਜੀ, ਕੀ ਬਾਤ ਹੈ, ਕੀ ਬਾਤ
सर जी अभी आप लोग कहाँ से हैं?
ਹੈ। जलंधर उसके पास पड़ता है भोगपुर, भोगपुर से हूँ।
हाँ जी साहब, हाँ हाँ साहब।
हाँ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਤੇ ਇੱਥੇ ਇਹ ਤੇ ਸੰਗਤਾਂ ਦੇ ਨਾਲ ਸੇਵਾ ਕਰਨ ਤੋਂ ਬਾਅਦ ਫਿਰ ਹੁਣ ਆਪਾਂ ਜਾ ਰਹੇ ਹਾਂ ਜੀ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਇਹ ਟੋਟਲੀ ਬਰਫ਼ ਆ, ਬਰਫ਼ ਦਾ ਗਲੇਸ਼ੀਅਰ ਆ ਔਰ ਗਲੇਸ਼ੀਅਰ ਦੇ ਵਿੱਚ ਦੀ ਜਾਣਾ ਹਨਾ। ਇਹ ਪੋਡੇ ਬਣ ਰਹੇ, ਇਹਦੇ ਵਿੱਚ ਦੀ ਪੋਡੇ ਬਣਾ ਰਹੇ ਆ। ਬਹੁਤ ਮਿਹਨਤ ਦਾ ਕੰਮ ਆ। ਹਾਂਜੀ, ਇਹ ਵੀਰ ਭਰਾ ਇਹ ਸਾਡੇ ਲਈ, ਸਾਰੀਆਂ ਸੰਗਤਾਂ ਦੇ ਲਈ, ਗੁਰੂ ਮਹਾਰਾਜ ਦੇ ਸਥਾਨਾਂ ਦੇ ਦਰਸ਼ਨਾਂ ਲਈ ਬਹੁਤ ਮਿਹਨਤ ਕਰਦੇ ਆ ਹਰ ਸਾਲ। ਹਾਂਜੀ, ਤੇ ਮਿਹਨਤ ਕਰਕੇ ਰਸਤੇ ਨੂੰ ਪੱਧਰਾ ਕਰਦੇ ਆ। ਤੇ ਸਾਡੇ ਫੌਜੀ ਭਰਾ ਸਾਡੇ, ਹਾਂਜੀ, ਉਹ ਵੀ ਨਾਲ ਬਹੁਤ ਸੇਵਾ ਕਰਦੇ ਆ ਜੀ। ਤੇ ਬਾਕੀ ਆਜੋ ਕਰਦੇ ਆ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ। ਇਹ ਜਿਹੜੇ ਆਖਰੀ ਦੇ ਡੇਢ ਦੋ ਕਿਲੋਮੀਟਰ ਆ ਨਾ, ਇਹਦੇ ਵਿੱਚ ਜਿੱਦਾਂ ਬਰਫ਼ ਬਹੁਤ ਜ਼ਿਆਦਾ ਆ, ਉੱਦਾਂ ਦਾ ਵੈਸੇ ਜਦੋਂ ਯਾਤਰਾ ਸ਼ੁਰੂ ਹੋਣੀ ਤੇ ਬਰਫ਼ ਘਟ ਜਾਣੀ ਥੋੜੀ ਜਿਹੀ। ਤੇ ਇਹਦੇ ਵਿੱਚ ਨਾ ਡੰਡੇ ਦੀ ਲੋੜ ਪੈਣੀ ਤੁਹਾਨੂੰ, ਡੰਡਾ ਜ਼ਰੂਰ ਲੈ ਕੇ ਆਓ। ਤੇ ਇਹ ਜਿੱਦਾਂ ਜਿੱਦਾਂ ਸੰਗਤ ਨੇ ਆਈ ਜਾਣਾ, ਜਿੱਦਾਂ ਜਿੱਦਾਂ ਇਹ ਬਲੈਕ ਹੋਈ ਜਾਣੀ, ਉੱਦਾਂ ਉੱਦਾਂ ਤਿਲਕਣ ਇਹ ਜ਼ਿਆਦਾ ਹੋਈ ਜਾਣੀ ਹੈ ਨਾ। ਤੇ ਇਸ ਕਰਕੇ ਇਹਦੇ ਉੱਤੇ ਬਿਲਕੁਲ ਪਿਆਰ ਨਾਲ ਚੱਲੋ, ਕਾਹਲ ਨਾ ਕਰੋ ਹਨਾ। ਕਾਹਲੀ ਕਰਾਂਗੇ ਤਾਂ ਸਲਿੱਪ ਕਰਾਂਗੇ ਤੇ ਥੱਲੇ ਡਿੱਗਾਂਗੇ, ਸੱਟ ਲਵਾਵਾਂਗੇ ਨਾ। ਪੈਰ ਤੇ ਡੰਡਾ ਜ਼ਰੂਰ ਲੈ ਕੇ ਆਓ ਨਾ, ਤੇ ਨਾਲ ਮੁਸ਼ਕਪੂਰ ਜ਼ਰੂਰ ਰੱਖੋ। ਜਿੱਦਾਂ ਜਿੱਦਾਂ ਹਾਈਟ ਤੇ ਜਾਂਦੇ ਆ ਨਾ ਤੇ ਸਾਹ ਦੀ ਪ੍ਰੋਬਲਮ ਆਉਂਦੀ, ਜਿੱਦਾਂ ਬਾਈ ਹੁਣੇ ਦੱਸਦੇ ਸੀ ਪਿੱਛੇ ਵੀ ਆਕਸੀਜਨ ਦੀ ਕਮੀ ਸੀ, ਦੋ ਵੀਰੇ ਇੱਥੇ ਡਿੱਗੇ ਵੀ ਆ ਜਦੋਂ ਆ ਰਹੇ ਸੀ ਬਰਫ਼ ਦੇ ਉੱਤੇ। ਯਾਤਰਾ ਬਹੁਤ ਸੁਖਮਈ ਆ, ਬਹੁਤ ਆਸਾਨ ਆ, ਪਰ ਤਰੀਕੇ ਦੇ ਨਾਲ, ਕਾਹਲ ਨਹੀਂ ਕਰਨੀ, ਪਿਆਰ ਨਾਲ ਚੱਲਣਾ ਤੇ ਉਹਦਾ ਸਿਮਰਨ ਕਰਦੇ ਚੱਲਣਾ ਨਾ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਚੱਲਣਾ ਜੀ। ਤੇ ਫਿਰ ਪਤਾ ਵੀ ਨਹੀਂ ਲੱਗਦਾ ਤੁਸੀਂ ਕਿਹੜੇ ਵੇਲੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਪਹੁੰਚ ਜਾਂਦੇ ਆ। ਸਮਾਨ ਜਿਹੜਾ ਨਾ ਉਨਾ ਕੁ ਕੈਰੀ ਕਰਕੇ ਚੱਲੋ ਜਿੰਨੀ ਕੁ ਲੋੜ ਆ, ਵਾਧੂ ਸਮਾਨ ਲੈ ਕੇ ਨਾ ਆਓ, ਕਿਉਂਕਿ ਤੁਸੀਂ ਇਹ ਰਸਤਾ ਦੇਖ ਲਿਆ ਵੀ ਜੇ ਤੁਸੀਂ ਵਾਧੂ ਸਮਾਨ ਲੈ ਕੇ ਆਉਂਗੇ ਤੁਸੀਂ ਆਪ ਵੀ ਟਾਈਟ ਹੋਵੋਗੇ, ਔਖਾ ਹੋਵੋਗੇ ਹਨਾ, ਔਖੇ ਹੋਵੋਗੇ। ਇਸ ਕਰਕੇ ਜਿੰਨੀ ਕੁ ਲੋੜ ਆ ਉਨਾ ਸਮਾਨ ਲੈ ਕੇ ਆਓ। ਬਾਕੀ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਗਠੜੀ ਘਰ ਹੈਗਾ, ਤੁਸੀਂ ਉੱਥੇ ਜਮ੍ਹਾਂ ਕਰਾਇਓ ਨਾ ਸਾਰਾ ਸਮਾਨ, ਤੇ ਫਿਰ ਹੌਲੀ ਹੌਲੀ ਉਹਦਾ ਸਿਮਰਨ ਕਰਦੇ ਆਓ। ਔਰ ਜਿਹੜਾ ਇੱਥੇ ਦੇ ਦ੍ਰਿਸ਼ ਆ ਨਾ, ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕੈਮਰਾਮੈਨ ਨੂੰ ਮਾੜਾ ਜਿਹਾ ਹੌਲੀ ਹੌਲੀ। ਹਾਂ, ਪੰਜ ਪੰਜ ਫੁੱਟ। ਹਾਂ, ਤੇ ਇਸ ਵੇਲੇ ਇਹ ਜਿਹੜੀ ਥੱਲੇ ਬਰਫ਼ ਆ, ਉਹ ਉਹਦਾ ਕੋਈ ਪਤਾ ਨਹੀਂ ਕਿੰਨੇ ਫੁੱਟ ਆ, ਬਟ ਜਿਹੜੀ ਸਾਈਡਾਂ ਦੇ ਉੱਤੇ ਆ ਨਾ, ਜਿਹੜੀ ਕੋਰੀਊ ਆ, ਇਹ ਪੰਜ, ਸਾਢੇ ਪੰਜ, ਛੇ ਫੁੱਟ ਤੱਕ ਇਹ ਹੈਗੀ ਆ ਬਰਫ਼ ਨਾ ਉੱਚੀ। ਤੇ ਗਾਂਹ ਗਾਂਹ ਜਿੱਦਾਂ ਜਾਂਦੇ ਆ, ਦੇਖਦੇ ਆ, ਵੱਧਦੀ ਜਾਂਦੀ ਆ। ਪਿਛਲੀ ਵਾਰੀ ਇਹ ਬਰਫ਼ ਜਿਹੜੀ ਸੀਗੀ, ਇਹ ਪੰਦਰਾਂ ਪੰਦਰਾਂ ਫੁੱਟ ਤੱਕ ਵੀ ਇਹ ਸੀਗੀ ਬਰਫ਼ ਦਾ ਨਾ ਜਿਹੜਾ ਸਾਈਜ਼ ਸੀਗਾ, ਇੰਨੀ ਉੱਤੇ ਪਈ ਹੋਈ ਸੀਗੀ। ਤੇ ਬਾਕੀ ਵੀਡੀਓ ਦੇਖੋ, ਵੀਡੀਓ ਦੇ ਵਿੱਚ ਸਾਰੀਆਂ ਚੀਜ਼ਾਂ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਕਿਹੜੀ ਕਿਹੜੀ ਚੀਜ਼ ਤੁਸੀਂ ਨਾਲ ਕੈਰੀ ਕਰਕੇ ਚੱਲ ਸਕਦੇ ਆ। ਇੱਕ ਟੋਰਚ ਲੈ ਲਓ ਨਾਲ, ਟੋਰਚ ਤੋਂ ਬਾਅਦ ਫਿਰ ਕੁਝ ਖਾਣ ਲਈ ਕੁਝ ਥੋੜਾ ਬਹੁਤਾ ਬਿਸਕਟ ਵਗੈਰਾ ਰੱਖ ਲਓ ਕੋਲ ਆਪਣੇ। ਤੇ ਉਸ ਤੋਂ ਬਾਅਦ ਤੁਸੀਂ ਇੱਕ ਗਲੂਕੋਜ਼ ਗਲੂਕੋਜ਼ ਜ਼ਰੂਰ ਲੈ ਕੇ ਚੱਲੋ। ਗਲੂਕੋਜ਼ ਲੈ ਕੇ ਚੱਲੂਗੇ ਤਾਂ ਤੁਹਾਨੂੰ ਥਕਾਵਟ ਨਹੀਂ ਹੋਊਗੀ ਤੇ ਜਿਹੜਾ ਮੁਸ਼ਕਪੂਰ ਆ, ਮੁਸ਼ਕਪੂਰ ਦੇ ਨਾਲ ਤੁਹਾਨੂੰ ਸਾਹ ਨਹੀਂ ਚੜੂਗਾ। ਠੀਕ ਆ ਜੀ, ਇਹ ਦੋਨੇ ਚੀਜ਼ਾਂ ਜ਼ਰੂਰ ਲੈ ਕੇ ਚੱਲੋ। ਔਰ ਇੱਕ ਗੱਲ ਹੋਰ, ਇਸ ਜਗ੍ਹਾ ਦੇ ਉੱਤੇ ਗੁਰੂ ਘਰ ਜਦੋਂ ਆਪਾਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜਾ ਰਹੇ ਹਾਂ ਨਾ, ਤੇ ਇਸ ਜਗ੍ਹਾ ਦੇ ਉੱਤੇ ਜਿੱਥੇ ਮੈਂ ਖੜਾ ਆ, ਹਜੇ ਗੁਰੂ ਘਰ ਤੋਂ ਇੱਕ ਡੇਢ ਕਿਲੋਮੀਟਰ ਥੱਲੇ ਆ, ਇੱਥੇ ਵੀ ਨੈਟਵਰਕ ਆਉਂਦਾ ਆ ਥੋੜਾ ਥੋੜਾ। ਤੇ ਗੁਰੂ ਜਿੱਦਾਂ ਗੁਰੂ ਘਰ ਜਾ ਕੇ ਉੱਥੇ ਵੀ ਕਹਿੰਦੇ ਨੈਟਵਰਕ ਹੈਗਾ, ਏਅਰਟੈਲ ਦਾ ਵੀ ਹੈਗਾ ਤੇ ਜੀਓ ਦਾ ਵੀ ਹੈਗਾ ਆ। ਤੇ ਫਾਈਬਰ ਇਹਨਾਂ ਨੇ ਪਾਈ ਆ। ਰਾਹ 'ਚ ਮੈਨੂੰ ਭਰਾ ਮਿਲੇ ਵੀ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਵੀ ਸੀਗਾ। ਇਸ ਕਰਕੇ ਏਅਰਟੈਲ ਤੇ ਜੀਓ ਵਾਲੇ ਬੇਫਿਕਰੇ ਹੋ ਜਾਣ, ਉਹ ਲੈ ਕੇ ਆਉਣ ਆਪਣਾ ਤੇ ਉਹ ਨੈਟ ਚੱਲਦਾ ਆ। ਤੇ ਅਪਲੋਡਿੰਗ ਦੀ ਜਿਹੜੀ ਸਪੀਡ ਆ, ਉਹ ਥੋੜੀ ਘੱਟ ਹੈਗੀ ਆ, ਬਸ ਕਾਲਿੰਗ ਜ਼ਰੂਰ ਹੁੰਦੀ ਆ ਇਸ ਜਗ੍ਹਾ ਦੇ ਉੱਤੇ ਆ ਕੇ ਨਾ। ਤੇ ਮੈਂ ਆ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਜਿਹੜੇ ਆ ਝਰਨੇ ਆ ਨਾ, ਆ ਇੱਧਰ ਝਰਨੇ ਜਿਹੜੇ ਵਗਦੇ ਪਏ, ਉੱਤੇ ਚੱਲਦੇ ਪਏ ਆ ਔਰ ਇੰਨੇ ਪਿਆਰੇ ਲੱਗਦੇ ਪਏ ਆ। ਸਰੋਵਰ ਦਾ ਜਿਹੜਾ ਜਲ ਆ ਨਾ, ਹੇਮਕੁੰਟ ਸਾਹਿਬ ਸਰੋਵਰ ਦਾ ਜਲ, ਇਹ ਉਹੀ ਹੀ ਜਿਹੜੀ ਬਰਫ਼ ਉੱਪਰੋਂ ਪਿਘਲ ਪਿਘਲ ਕੇ ਉਹੀ ਸਰੋਵਰ ਦੇ ਵਿੱਚੋਂ ਦੀ ਹੋ ਕੇ ਆ ਰਿਹਾ ਜਲ ਇਹ। ਹਾਂਜੀ, ਤੇ ਸਾਰੇ ਪਾਸੇ ਬਰਫ਼ ਦੀ ਚਾਦਰ ਵਿਛੀ ਆ। ਤੇ ਇਹ ਜਿਹੜਾ ਰਸਤਾ ਆ, ਇਹ ਹੁਣ ਫੌਜੀ ਭਰਾ ਤੇ ਜਿੱਦਾਂ ਪਿੱਛੇ ਭਰਾ ਤੁਹਾਨੂੰ ਦੱਸੇ ਸੀ ਜਿਹੜੇ ਲੋਕਲ ਹੈਗੇ ਆ, ਉਹ ਸਾਫ਼ ਕਰਦੇ ਆ ਤੇ ਉਹਨਾਂ ਦੀ ਬਦੌਲਤ ਇਹ ਯਾਤਰਾ ਸੰਭਵ ਹੁੰਦੀ ਆ। ਅਦਰਵਾਈਜ਼ ਇਸ ਜਗ੍ਹਾ ਦੇ ਉੱਤੇ ਬਰਫ਼ ਬਹੁਤ ਜ਼ਿਆਦਾ ਹੁੰਦੀ ਆ। ਹੁਣ ਵੀ ਦੇਖ ਲਓ ਕਿੰਨੇ ਦਿਨ ਹੋ ਗਏ ਆ, ਆ ਪਿੱਛੇ ਦਿਖਾਉਣ ਦੀ ਕੋਸ਼ਿਸ਼ ਕਰਦੇ, ਹਜੇ ਵੀ ਇਹਨਾਂ ਨੂੰ ਮਹੀਨਾ ਹੋ ਗਿਆ ਲੱਗਿਆ ਨੂੰ ਤੇ ਇੰਨੀ ਇੰਨੀ ਹਜੇ ਬਰਫ਼ ਹੈਗੀ ਆ। ਮਹੀਨਾ ਪਹਿਲਾਂ ਕਿੰਨੀ ਕਿੰਨੀ ਬਰਫ਼ ਹੋਊਗੀ, ਤੁਸੀਂ ਖੁਦ ਆਈਡੀਆ ਲਗਾ ਸਕਦੇ ਆ ਨਾ। ਤੇ ਇੱਥੇ ਪਹੁੰਚ ਗਏ ਜਿੱਥੋਂ ਪੌੜੀਆਂ ਵਾਲਾ ਰਸਤਾ ਤੇ ਪਲੇਨ ਰਸਤਾ, ਦੋ ਰਸਤੇ ਆ ਇੱਥੋਂ। ਜਿਹੜਾ ਤੋਂ ਸਿੱਧਾ ਜਾਂਦੇ ਆ, ਇਹ ਹੈਗਾ ਪਲੇਨ ਰਸਤਾ ਤੇ ਇੱਧਰਲੀ ਸਾਈਡ ਹੈਗਾ ਪੌੜੀਆਂ ਵਾਲਾ ਰਸਤਾ। ਤੇ ਇਹ ਹੈਗੀਆਂ ਗਿਆਰਾਂ ਸੌ ਇਕਵੰਜਾ ਪੌੜੀਆਂ ਤੇ ਇਹ ਜਿਹੜਾ ਰਸਤਾ ਆ, ਇਹ ਹੈਗਾ ਪਲੇਨ ਰਸਤਾ। ਇੱਧਰ ਦੀ ਪੈਂਦਾ ਦੋ ਕਿਲੋਮੀਟਰ ਤੇ ਇੱਧਰ ਦੀ ਪੈਂਦਾ ਇੱਕ ਕਿਲੋਮੀਟਰ। ਵੀ ਜਦੋਂ ਤੁਸੀਂ ਜਾਣਾ ਹੈ ਨਾ, ਲੱਗ ਆ ਜਾਓ, ਜਦੋਂ ਤੁਸੀਂ ਜਾਣਾ ਆ ਤੇ ਇਸ ਰਸਤੇ ਥਾਣੀ ਜਾਓ ਕਿਉਂਕਿ ਈਜ਼ੀ ਆ, ਪਲੇਨ ਆ। ਤੇ ਜਦੋਂ ਤੁਸੀਂ ਉਧਰ ਦੀ ਵਾਪਸ ਆਉਣਾ ਹੈ ਮੱਥਾ ਟੇਕ ਕੇ, ਦਰਸ਼ਨ ਕਰਕੇ, ਫਿਰ ਤੁਸੀਂ ਇਸ ਰਾਹ ਥਾਣੀ ਆਓ ਕਿਉਂਕਿ ਜਿਹੜੇ ਪੋਡੇ ਉਤਰਨੇ ਸੌਖੇ ਹੁੰਦੇ ਆ। ਬਾਕੀ ਆਪੋ ਆਪਣੀ ਰੀਝ, ਆਪੋ ਆਪਣੀ ਮੌਜ ਆ, ਇੱਧਰ ਦੀ ਮਰਜ਼ੀ ਜਾ ਸਕਦੇ ਆ। ਵੈਸੇ ਜੇ ਜਾਂਦੇ ਵਕਤ ਇੱਧਰ ਦੀ ਜਾਇਆ ਜਾਵੇ ਤਾਂ ਈਜ਼ੀ ਹੈਗਾ ਆ। ਹਾਂਜੀ, ਤੇ ਬਾਕੀ ਇਹ ਇਹ ਲੋਕਲ ਭਰਾ ਆ, ਯੂਜ਼ ਟੂ ਆ, ਇਹ ਇੱਧਰ ਦੀ ਵੀ ਜਾਂਦੇ ਆ ਨਾ।
ਯਾਤਰਾ ਨੂੰ ਹੋਰ ਸੌਖਾ ਕਰਨ ਦੇ ਲਈ ਜਿਹੜੇ ਇਸ ਸਾਈਡ ਤੇ ਜਿਹੜੇ ਰੇਲਿੰਗ ਲੱਗੀਆਂ ਸੀ, ਪਾਈਪ ਲੱਗੇ ਹੋ ਸੀਗੇ, ਉਹ ਡਿੱਗ ਗਏ ਸੀਗੇ, ਟੁੱਟ ਗਏ ਸੀ, ਤੇ ਉਹਨਾਂ ਨੂੰ ਦੁਬਾਰਾ ਇਹ ਮੇਰੇ ਭਰਾ ਲਗਾਉਂਦੇ ਹੋਏ ਹਨਾ। ਸਾਰੀਆਂ ਤਿਆਰੀਆਂ ਮੁਕੰਮਲ ਹੋ ਰਹੀਆਂ ਆ ਤੇ ਸੇਵਾਦਾਰ ਸਾਰੇ ਡਿਊਟੀਆਂ ਦੇ ਡਟੇ ਹੋਏ ਨੇ। ਤੇ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ। ਤੇ ਰਸਤਾ ਅਸੀਂ ਚੂਜ਼ ਕੀਤਾ ਜੀ ਜਿਹੜਾ ਪੌੜੀਆਂ ਤੋਂ ਬਿਨਾਂ ਜਿਹੜਾ ਸਿੱਧਾ ਸੀਗਾ ਉਹ, ਕਿਉਂਕਿ ਪੌੜੇ ਜਿਹੜੇ ਆ ਕਾਫੀ ਟਫ ਸੀਗੇ। ਜਿੱਦਾਂ ਮੈਂ ਵੀਡੀਓ 'ਚ ਤੁਹਾਨੂੰ ਦੱਸ ਕੇ ਵੀ ਹਟਿਆ ਵੀ ਤੁਸੀਂ ਜਿਹੜਾ ਪਲੇਨ ਰਸਤਾ ਉਧਰ ਦੀ ਆਓ ਨਾ, ਇੱਧਰ ਦੀ ਸਾਹ ਤੁਹਾਨੂੰ ਘੱਟ ਚੜੂਗਾ। ਤੇ ਇਹ ਕੁਛ ਇੱਦਾਂ ਜਿਹੜਾ ਉੱਪਰੋਂ ਰਸਤਾ ਸੀਗਾ ਉਹ ਥੱਲੇ ਉਹਦੇ ਪੱਥਰ ਡਿੱਗ ਕੇ ਇੱਥੇ ਆ ਗਏ ਸੀਗੇ ਹਨਾ। ਤੇ ਇੱਦਾਂ ਦਾ ਥੋੜ੍ਹਾ ਬਹੁਤਾ ਜਿਹਾ ਹੁੰਦਾ ਰਹਿੰਦਾ ਆ, ਇਹਨੂੰ ਇਹ ਸੈੱਟ ਕਰ ਦੇਣਗੇ ਨਾ ਸਾਰੇ ਭਰਾ ਨੇ। ਤੇ ਜਿੱਦਾਂ ਜਿੱਦਾਂ ਗੁਰਦੁਆਰਾ ਸਾਹਿਬ ਨਜ਼ਦੀਕ ਆਉਂਦਾ ਜਾ ਰਿਹਾ ਆ, ਉੱਦਾਂ ਉੱਦਾਂ ਇੱਕ ਐਕਸਾਈਟਮੈਂਟ ਵੱਧਦੀ ਜਾ ਰਹੀ ਆ। ਤੇ ਜਦੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਦੇ ਆ ਤਾਂ ਜਿੰਨੀ ਥਕਾਨ ਆ ਨਾ ਸਾਰੀ ਉਤਰ ਜਾਂਦੀ ਆ। ਜਾਂਦੇ ਜਦੋਂ ਇਸ਼ਨਾਨ ਕਰਦੇ ਆ Hemkunt srover ਦੇ ਵਿੱਚ, ਤੇ ਜਿੰਨੀ ਥਕਾਨ ਹੁੰਦੀ ਆ ਇਹ ਯਾਤਰਾ ਦੀ, ਹਾਂਜੀ, ਜਿੰਨੀ ਪੈਦਲ ਯਾਤਰਾ ਕਰਕੇ ਆਏ ਆ, ਇਹ ਜਿਹੜੀ ਸਾਰੀ ਆ ਨਾ ਸਾਰੀ ਥਕਾਨ ਉਤਰ ਜਾਂਦੀ ਆ, ਤਰੋ ਤਾਰਾ ਤਰੋ ਤਾਜ਼ਾ ਹੋ ਜਾਂਦੇ ਆ ਨਾ ਸਰੀਰ। ਤੇ ਬਸ ਪਹੁੰਚਣ ਵਾਲੇ ਹੀ ਆ ਜੀ। ਉਹ ਸਾਹਮਣੇ ਨਿਸ਼ਾਨ ਸਾਹਿਬ ਦਿਖਾਈ ਦੇ ਰਹੇ ਆ। ਇਸ ਤੋਂ ਅੱਗੇ ਜਾ ਕੇ ਅਸੀਂ ਵੀਡੀਓ ਸ਼ੂਟ ਨਹੀਂ ਕਰ ਸਕਦੇ, ਕਿਉਂਕਿ ਨਿਯਮਾਂ ਦੇ ਮੁਤਾਬਕ ਤਿੰਨ ਸੌ ਮੀਟਰ ਦਾਇਰੇ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਸ਼ੂਟ ਕਰ ਸਕਦੇ ਹਾਂ। ਤਿੰਨ ਸੌ ਮੀਟਰ ਦੇ ਦਾਇਰੇ ਤੋਂ ਅੰਦਰ ਆ ਕੇ ਵੀਡੀਓ ਸ਼ੂਟ ਨਹੀਂ ਕਰ ਸਕਦੇ। ਇਸ ਕਰਕੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਇਹ ਇਸ ਵੀਡੀਓ ਨੂੰ ਇੱਥੇ ਹੀ ਕਲੋਜ਼ ਕਰਦੇ ਹਾਂ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਜੀ। ਇਸ ਵੀਡੀਓ 'ਚ ਇੰਨਾ ਹੀ, ਤਾਂ ਮਿਲਦੇ ਹਾਂ ਇੱਕ ਨਵੇਂ ਵੀਡੀਓ ਦੇ ਨਾਲ, ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇਖਦੇ ਰਹੋ ਆਪਣੇ ਵੀਰੇ ਦਾ ਚੈਨਲ Great Telecast.